ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ 6, ਬਾਬਾ ਮਸਤ ਰਾਮ ਜੀ ਦੇ ਪਹੁੰਚੇ ਆ ਜਟਾਣੇ, ਹਨਾ। ਇਹਨਾਂ ਦਾ ਬਾਈ ਹਨਾ ਜ਼ਰੂਰ ਸ਼ੁਕਰੀਆ ਅਦਾ ਹਨਾ, ਸਾਰਾ ਧੰਨਵਾਦ ਸਾਰੇ ਵਾਹਿਗੁਰੂ ਦਾ ਵੀ, ਸਾਰੇ ਸੱਜਣ ਮਿੱਤਰਾਂ ਦਾ ਵੀ ਕਰਦੇ ਆ। ਬਾਕੀ ਇੱਥੇ ਅੱਜ ਬਾਬਾ ਜੀ ਦੇ ਤੁਹਾਨੂੰ ਪਤਾ ਹੀ ਹੈ ਨਾ ਬਾਈ, ਜਦੋਂ ਕੋਈ ਚੀਜ਼ ਬੰਦਾ ਹਨਾ ਡ੍ਰੀਮ ਹੁੰਦਾ ਤਾਂ ਬਹੁਤ ਜਗ੍ਹਾ ਨਾ ਸੁੱਖਾਂ ਸੁੱਖਦਾ ਵੀ ਯਾਰ ਆਹ ਚੀਜ਼ ਐਂ ਹੋ ਜਾਵੇ, ਆਹ ਮੇਰੇ ਤੇ ਆਹ ਟਾਈਮ ਆ ਜਾਵੇ, ਪਰ ਅੱਜ ਜਿਹੜਾ ਟਾਈਮ ਆਪਣੇ ਤੇ ਆਇਆ ਨਾ, ਉਹਦਾ ਸ਼ੁਕਰਾਨਾ ਕਰਨ ਆਇਆ ਮਹਾਰਾਜ ਅੱਗੇ ਵੀ ਬਹੁਤ ਬਹੁਤ ਤੁਹਾਡਾ ਹਨਾ ਧੰਨਵਾਦ। ਡੇਰਾ ਜੀ ਬਾਬਾ ਮਸਤ ਰਾਮ ਜੀ ਜਟਾਣੇ ਵਾਲੇ, ਜਟਾਣਾ, ਉੱਚਾ ਜਟਾਣਾ, ਇੱਥੇ ਸ਼ੁਕਰਾਨਾ ਕਰਨ ਆਇਆ ਮਹਾਰਾਜ ਦਾ ਹਨਾ। ਵੀ ਬੱਲੇ ਬਾਈ ਨੂੰ ਫੜਾ ਤਾ, ਮੈਂ ਕਿਹਾ ਡੱਬਾ ਬਾਬਾ ਜੀ ਦੇ ਚੜ੍ਹਾਓ ਬਾਈ, ਜ਼ਰੂਰੀ ਤਾਂ ਹਨਾ। ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਮਸਤ ਰਾਮ ਜੀ। ਇਹ ਜੀ ਬਾਬਾ ਮਸਤ ਰਾਮ, ਇੱਥੇ ਨਾ ਵੀ ਜੋ ਚੀਜ਼ ਮੈਂ ਕਹਿੰਦਾ ਵੀ ਮੰਗ ਲਈਏ ਆਪਾਂ ਵੀ ਟਾਈਮ ਤਾਂ ਲੱਗ ਜਾਂਦਾ ਜ਼ਰੂਰ, ਪਰ ਮਾਲਕ ਝੋਲੀ ਜ਼ਰੂਰ ਪਾਉਂਦਾ ਹੈ ਕਿ ਨਹੀਂ ਬੱਲੇ?
ਪੱਕੀ ਗੱਲ ਹੈ।
ਹਾਂ। ਕਬੂਤਰਾਂ ਦਾ ਸ਼ੌਂਕ ਹੁੰਦਾ ਤਾ ਬਾਬਾ ਜੀ ਨੂੰ, ਦੇਖ ਲਓ। ਅੱਜ ਵੀ ਕਬੂਤਰ ਉੱਕਣੇ ਆ ਨਾ, ਜਿੱਕਣਾ ਜਦ ਹੁੰਦੇ ਤੇ ਉਹ ਟਾਈਮਾਂ ਦੇ ਵਿੱਚ ਯਾਰ, ਅੱਜ ਵੀ ਕਬੂਤਰ ਆ ਨਾ ਉੱਕਣੇ ਰੱਖੇ ਹੋਏ ਆ ਡੇਰੇ ਦੇ ਵਿੱਚ। ਕਬੂਤਰ ਆ ਨਾ, ਕੋਈ ਕਬੂਤਰ ਵਾਲੇ ਜਿਹੜੇ ਆਪਣੇ ਵੀਰ ਭਾਈ ਸ਼ੌਕੀਨ ਆ ਨਾ ਕਬੂਤਰ ਰੱਖਣ ਦੇ, ਜਦੋਂ ਬਾਈ ਕਿਤੇ ਕੋਈ ਸ਼ਰਤ ਸ਼ੁਰਤ ਨਾ ਬਾਜੀ ਹੁੰਦੀ ਆ ਤਾਂ ਜਿੱਤਦੇ ਆ, ਫਿਰ ਉਹ ਕਬੂਤਰ ਇੱਥੇ ਛੱਡ ਜਾਂਦੇ ਆ। ਬਾਕੀ ਦੇਖੋ ਕੁਦਰਤ ਰੰਗ ਆ ਹਨਾ, ਆਪੇ ਆਈ ਜਾਂਦੇ ਆ, ਆਪੇ ਜਾਈ ਜਾਂਦੇ ਆ। ਬਾਕੀ ਜੋ ਸ਼ਰਤ ਵਾਲੇ ਆ ਉਹ ਵੀ ਛੱਡ ਜਾਂਦੇ ਆ। ਇਹ ਆ ਗਏ ਜੀ ਧੰਨ ਧੰਨ ਬਾਬਾ ਸ਼ਮਸ਼ੇਰਪੁਰੀ ਜੀ।
ਬਾਬਾ ਜੀ ਦੇ ਹਨਾ ਮੱਥਾ ਟੇਕ ਕੇ ਵਧੀਆ ਟਾਈਮ ਨਾਲ ਮੰਨ ਲਓ ਵਿਹਲੇ ਹੋ ਗਏ ਹਨਾ, ਵੀ ਜ਼ਰੂਰ ਬਾਈ ਇਹ ਸ਼ੁਕਰਾਨਾ ਹਨਾ ਕਰਨਾ ਚਾਹੀਦਾ ਵੀ ਚਲੋ ਕੋਈ ਹਨਾ ਵੀ ਬੰਦੇ ਦਾ ਡ੍ਰੀਮ ਹੁੰਦਾ। ਬਾਕੀ ਇਧਰ ਅੰਕਲ ਜੀ ਮਿਲੇ ਤੇ, ਸਤਿ ਸ੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਇਹ ਨਾ ਇਹ ਆਪਣੀ ਵੀਡੀਓ ਦੇਖਦੇ ਆ। ਇਹ ਕਿਹੜੀ ਜਗ੍ਹਾ ਤੇ ਜੀ?
ਹਰਜੀਤ ਸਿੰਘ ਆ ਜੀ। ਇਟਲੀ 'ਚ ਰਹਿੰਦੇ ਜੀ।
ਇਟਲੀ 'ਚ ਰਹਿੰਦੇ ਹੋ?
ਹਾਂਜੀ ਹਾਂ।
ਇੱਧਰ ਆਪਣਾ ਪਿੰਡ ਕਿਹੜਾ ਜੀ?
ਗੋਆ ਜੀ।
ਗੋ।
ਹਾਂਜੀ।
ਠੀਕ ਹੈ ਜੀ, ਬਾਬਾ ਜੀ ਦੇ ਮੱਥਾ ਟੇਕਣ ਆਏ ਤੇ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਧੰਨਵਾਦ ਜੀ ਤੁਹਾਡਾ, ਜਿਹੜਾ ਤੁਸੀਂ ਦੇਸਾਂ ਵਿਦੇਸਾਂ 'ਚ ਬੈਠੇ ਵੀ ਹੈ ਨਾ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਆ ਨਾ।
ਬਹੁਤ ਵਧੀਆ ਵੀਰੇ। ਹਾਂ ਹਾਂ, ਦੇਖਦਾ ਹੁੰਦਾ ਮੈਂ ਰੋਜ਼ ਹੀ।
ਠੀਕ ਹੈ, ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਅੱਛਾ, ਪਿੱਛੇ ਕਹਿੰਦੇ ਗੋ ਪਿੰਡ ਆ?
ਹਾਂ, ਗੋਆ ਜੀ।
ਠੀਕ ਹੈ ਜੀ, ਸ਼ੁਕਰੀਆ ਜੀ।
ਹੂੰ। ਮੈਂ ਤੁਹਾਨੂੰ ਪਛਾਣ ਲਈ ਤੁਰੇ ਬੈਠੇ।
ਹੈ ਜੀ।
ਮੈਂ ਕਿਹਾ ਲੱਗਦੇ ਤਾਂ ਉਹੀ ਨੇ।
ਹਾਂ, ਹੁਣੇ ਆਈ ਦੀ ਜੀ ਅਸੀਂ ਵੀ।
ਬਾਕੀ ਮੈਂ ਕਿਹਾ ਦੇਖੀ ਜਾਂਦੀ ਹੈ ਵੀ ਉਹੀ ਹੋਵੇ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਚਲੋ ਠੀਕ ਹੈ ਜੀ।
ਚੱਲ ਹੋਰ ਬਣਾ ਚੱਲੀਏ।
ਸਾਡੇ ਬਾਪੂ ਦੇ ਨਾਨਕਿਆਂ ਦਾ ਬਾਈ।
ਹੈਂ?
ਮੇਰੇ ਬਾਪੂ ਦੇ ਨਾਨਕਿਆਂ ਦਾ ਬਾਈ ਗੋਹ ਦਾ।
ਗੋਹ ਦਾ।
ਹਾਂ, ਮੇਰੇ ਬਾਪੂ ਦੇ ਨਾਨਕਿਆਂ ਦਾ।
ਹਾਂ, ਗੋਹ ਪਿੰਡ ਆ ਬਾਈ ਦਾ। ਹੂੰ ਹੂੰ ਹੂੰ। ਹੋਰ ਬੰਦਾ ਤਾਂ ਬੁੜਾ ਜੀ ਹੋ ਗਿਆ ਯਾਰ।
ਨਾ ਕਰਾਉਣੇ ਮਾਡਲ ਚੱਕ ਦੇਣਾ ਵੀਰ ਅੱਜ, ਘਬਰਾਉਂਦਾ ਕਾਹਤੇ ਆ?
ਹੈਂ?
ਚੱਕ ਦੇਣਾ ਮਾਡਲ ਅੱਜ।
ਹਾਂ,
ਉਹਦਾ ਸਭਾ ਦੇ ਤਾਂ ਕਰਕੇ ਨਹੀਂ ਵਾਲ ਕਟਾਏ ਨਹੀਂ ਕਟਾਉਣੇ ਨਹੀਂ।
ਨਹੀਂ ਨਹੀਂ, ਜ਼ਰੂਰੀ ਹੈ ਬਾਈ। ਹਾਂ ਹਾਂ, ਬਾਕੀ ਸਾਡਾ ਜਿਗਰੀ ਯਾਰ ਫੋਰਮੈਨ ਉਧਰ ਸਾਡਾ ਬਾਈ ਬਿੱਲਾ, ਇਹ ਤੁਸੀਂ ਵੀਡੀਓ 'ਚ ਬਹੁਤ ਘੱਟ ਦੇਖਿਆ, ਲੰਬੇ ਰੂਟਾਂ ਵਾਲਾ ਯਾਰ ਆ ਇਹ। ਹੈਂ, ਇਹ ਲੰਬਿਆਂ ਰੂਟਾਂ ਵਾਲਾ ਹਨਾ।
ਕਦੇ ਕਦੇ ਮੇਲੇ ਹੁੰਦੇ ਆ, ਕਦੇ ਕਦੇ ਮੇਲੇ ਹੁੰਦੇ ਆ, ਕੰਮ ਕਾਰ ਵਾਲੇ ਆ।
ਹੈਂ, ਸਹੀ ਗੱਲ ਆ। ਹਾਂ, ਉਹ ਵਾਹਿਗੁਰੂ। ਇਹ ਜੀ ਬਾਬਾ ਮਸਤ ਰਾਮ ਦੀ ਜਗ੍ਹਾ ਜਟਾਣਾ। ਉੱਚਾ ਹੈ ਨਾ ਫੋਰਮੈਨ?
ਨੀਵਾਂ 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 ਜਿਹੜਾ ਨੀਵਾਂ।
ਨੀਵਾਂ ਜਟਾਣਾ, ਨੀਵਾਂ ਜਟਾਣਾ ਹੈ। ਦੋ ਜਟਾਣੇ ਆ ਨਾ ਉਰੇ।
ਹਾਂ।
ਇੱਥੇ ਵੀ ਆਪਣੇ ਵੀਡੀਓ ਬੰਦੇ ਬਹੁਤ ਦੇਖਦੇ ਆ ਪਿੰਡ 'ਚ ਵੀ, ਨੀਵੇਂ ਉੱਚੇ ਜਟਾਣੇ 'ਚ। ਬੱਲੇ ਬਾਈ, ਕਿੱਦਾਂ?
ਵਧੀਆ।
ਪੂਰੀਆਂ ਮੁੱਛਾਂ ਵਾਲਾ ਸਾਡਾ ਯਾਰ ਬਿੱਲਾ। ਕਿਉਂ,
ਹੋਰ ਸੁਣਾ ਨਿੰਦਰ।
ਠੀਕ ਆ? ਗਿਆ ਨਹੀਂ ਹੁਣ ਗੱਡੀ ਲੈ ਕੇ ਬਿੱਲੇ?
ਕੱਲ੍ਹ ਨੂੰ ਭਰਨੀ ਆ।
ਇਹ ਵੀ ਲੰਬੇ ਰੂਟਾਂ ਤੇ ਰਹਿੰਦਾ ਮੇਰੇ ਵਾਂਗੂ, ਕਦੇ ਗੁਜਰਾਤ ਕਦੇ ਮਹਾਰਾਸ਼ਟਰ ਹੈ ਫੋਰਮੈਨ, ਕਦੇ ਕਿਤੇ ਕਦੇ ਕਿਤੇ ਹੈ ਬਿੱਲੇ।
ਹੂੰ।
ਪੱਕੀ ਗੱਲ।
ਹੁਣ ਕਿੱਥੇ ਲਾ ਕੇ ਆਇਆ?
ਐਤਕੀ ਗੁਜਰਾਤ ਤੇ ਹੁਣ ਭਰਾਂਗੇ ਮਹਾਰਾਸ਼ਟਰ ਨੂੰ।
ਅੱਛਾ,
ਆਹ ਕਿਹੜਾ ਗੁਜਰਾਤ ਦਾ ਲਾਇਆ ਤਾ।
ਠੀਕ ਆ। ਹੁਣ ਆਪਾਂ ਚੱਲੇ ਆ ਜੀ ਪਿੰਡ ਨੂੰ। ਹੋਰ ਫੋਰਮੈਨ ਸੁਣਾ ਫੇ ਗੱਲਬਾਤ ਕੋਈ। ਫੋਰਮੈਨ ਦਾ ਤਾਂ ਰਾਤ ਨੂੰ ਮਿਲ ਗਿਆ, ਫੁੱਲ ਹੋਇਆ ਪਿਆ ਤਾ ਜਦੋਂ ਹੀ ਮਸ਼ੀਨ ਲੈ ਕੇ ਆਏ ਆ।
ਮਾ ਵਧੀਆ ਐਨ। ਹਾਂ।
ਬੜਕਾ ਮਾਰੇ ਉੱਥੇ ਮਰਸੂਲਪੁਰ ਰੋਡ ਦੇ ਬਿੱਲੇ ਸਾਹਮਣੇ ਖੜਾ ਇਹ।
ਚਾਅ ਹੀ ਇੰਨਾ ਤਾਂ ਤੈਨੂੰ
ਹਾਂ, ਇਹਨੂੰ
ਹਾਂ।
ਸੀਗਾ ਸਾਨੂੰ ਤਾਂ।
ਮੈਂ ਨਾਲ ਲੈ ਕੇ ਜਾਣਾ ਤੇ ਕਹਿੰਦਾ ਮੇਰਾ ਕਮੇਟੀ 'ਚ ਕੰਮ ਆ ਕੋਈ।
ਮੈਂ ਉਰੇ ਹੈ ਨਹੀਂ ਤਾਂ।
ਹਾਂ, ਤੈਨੂੰ ਮੈਂ ਤਾਂ ਮੈਨੂੰ ਦੱਸ ਤਾਂ ਦੇਣੇ, ਇਹਦੇ ਕੋਲ ਖੜ ਕੇ ਗਏ ਜਦੋਂ ਗਏ ਅਸੀਂ।
ਅੱਛਾ,
ਮਾਂ ਚੱਲ ਚੱਲੀਏ, ਕਹਿੰਦਾ ਕਮੇਟੀ ਦਾ ਕੰਮ ਆ, ਕਹਿੰਦਾ ਉਹ ਵੀ ਜ਼ਰੂਰੀ ਆ। ਮੈਂ ਕਿਹਾ ਚਲੋ ਵੀ।
ਮੈਂ ਤਾਂ ਤੈਨੂੰ 2 ਦਿਨ ਪਹਿਲਾਂ ਵੀ ਕਾਲ ਕਰਕੇ ਪੁੱਛਿਆ ਸੀ ਵੀ ਜਾਣਾ ਨਵੇਂ ਸਾਲ ਨੂੰ, ਤਾਂ ਕਿਹਾ ਹਾਂ ਜਾਣਾ ਪੱਕਾ।
ਹਾਂ ਹਾਂ ਹਾਂ, ਬਸ।
ਗੱਡੀ ਉਹ ਨਹੀਂ ਖਾਲੀ ਹੋਈ, ਨਹੀਂ ਤਾਂ ਆ ਜਾਣਾ ਤਾਂ।
ਅੱਛਾ, ਨਾ ਤੈਨੂੰ ਮੈਂ ਕਿਹਾ ਤਾਂ ਪਹਿਲੀ ਤਰੀਕ ਪਤਾ ਤਾਂ ਤੁਹਾਨੂੰ ਤਾਂ ਪਹਿਲਾਂ ਦੱਸਿਆ ਤਾਂ ਮੈਂ ਜਦੋਂ ਮਸ਼ੀਨ ਬੁੱਕ ਕਰਾਇਆ ਪਹਿਲਾਂ ਤੁਹਾਨੂੰ ਦੱਸਿਆ।
ਹੂੰ। ਪੱਕੀ ਪੱਕੀ ਗੱਲ ਆ।
ਹੂੰ।
ਹਾਂ ਵੀ ਮਸ਼ੀਨ ਬਾਈ ਲਿਆਉਣੀ ਆ ਆਪਾਂ।
ਚਲੋ ਵਧੀਆ, ਵਾਧਾ ਕਰੇ।
ਹੋਰ ਹੋਰ ਬਾ ਖਿੱਚ ਦੇਣੀ ਆਪਾਂ ਨੇ ਹੁਣ 20-22 ਦਿਨ ਨੂੰ।
ਜਿਵੇਂ ਹੁਣ ਤੂੰ ਦੱਸਦਾ ਵੀ ਬਹੁਤ ਬਹੁਤ ਟਾਈਮ ਦੀ ਇਹ ਖੁਆਇਸ਼ ਸੀ ਮੇਰੀ।
ਡ੍ਰੀਮ ਦਾ ਬਾਈ ਇਹ ਬਹੁਤ ਬਿੱਲੇ ਆਪਾਂ ਇਕੱਠੇ ਹੀ ਚਲਾਉਂਦੇ ਰਹੇ ਮੈਂ ਨਾ ਦੇਖ ਲਾ, ਬਸ ਜਦ ਹੀ ਸੁਪਨਾ ਦਾ ਇਹ ਰੀਝ ਦਿਲ 'ਚ ਦੱਬੀ ਬੈਠਾ ਤਾ ਮੈਂ ਵੀ ਬਾਈ ਲੈਣੀ ਆ, ਲੈਣੀ ਆ ਤਾਂ ਲੈਣੀ ਆ, ਨਵੀਂ ਲੈਣੀ ਆ।
ਪੱਕੀ ਗੱਲ ਆ, ਪੱਕੀ ਗੱਲ। ਬਿਲਕੁਲ। ਪੱਕੀ ਗੱਲ।
ਪੁਰਾਣੀਆਂ ਬਹੁਤ ਮਿਲਦੀਆਂ ਦੀਆਂ, ਮੈਂ ਕਿਹਾ ਨਹੀਂ ਯਾਰ ਨਵੀਂ ਲੈਣੀ ਯਾਰ ਲੈਣੀ ਆ, ਹੈਗਾ ਨਹੀਂ।
ਹੁੰਦਾ ਹੀ ਆ, ਜਿਹੜਾ ਬੰਦਾ ਜਿਹੜੀ ਲਾਈਨ 'ਚ ਆ ਉਹ ਡ੍ਰੀਮ ਹੀ ਬਣ ਜਾਂਦੀ ਹੁੰਦੀ ਆ।
ਹਾਂ
ਹਾਂ, ਹੁਣ ਮੈਂ ਆਪਾਂ ਸੋਚਦੇ ਆ ਵੀ ਗੱਡੀ ਆ ਹਨਾ।
ਹਾਂ, ਤੂੰ ਹੁਣ ਜਿਵੇਂ ਟਰੱਕ ਚਲਾਉਣਾ ਤੇਰਾ ਵੀ ਤੇ ਵੀ ਨਵੀਂ ਨਵਾਂ ਨਵਾਂ ਹੈਗਾ ਨਹੀਂ।
ਬਿਲਕੁਲ। ਬਿਲਕੁਲ।
ਨਵੇਂ ਦਾ ਬਾਈ ਕੱਤ ਚੱਲੀ ਹੋਈ ਚੀਜ਼ ਚੱਲਣੀ ਆ, ਬਹੁਤ ਫਰਕ ਪੈਂਦਾ ਕੰਮ ਦਾ ਵੀ।
ਬਹੁਤ ਬਹੁਤ।
ਕੋਈ ਮੇਨਟੇਨੈਂਸ ਨਹੀਂ ਨਿਕਲਦਾ 5-7 ਸਾਲ ਦਾ।
ਹਾਂ ਹਾਂ ਹਾਂ। ਹੋਰ ਮੈਂ ਨਾਲੇ ਐ ਕੰਮ ਵੀ ਬਾਈ ਪੁਰਾਣੀ ਨਾਲੋਂ ਜ਼ਿਆਦਾ ਕਰ ਜਾਂਦੀ ਆ।
ਹਾਂ, ਉਹ ਤਾਂ ਹੈ।
ਬਾਕੀ ਐ ਵੀ ਬੰਦਾ ਹੁਣ ਆਪਣੇ ਕੋਲ ਪੁਰਾਣੀ ਮਸ਼ੀਨ ਆ, ਕੰਮ ਤਾਂ ਉਹ ਵੀ ਵਧੀਆ ਕਰਦੀ ਆ, ਪਰ ਮੱਕੀ ਦੇ ਵਿੱਚ ਨਹੀਂ ਪੁਰਾਣੀ ਮਸ਼ੀਨ ਜ਼ਿਆਦਾ ਉਹ ਕਰਦੀ, ਸਾਥ ਨਹੀਂ ਦਿੰਦੀ।
ਪੱਕੀ ਗੱਲ।
ਮੱਕੀ ਦੇ ਵਿੱਚ ਉਹਨੇ ਇੱਕ ਦੋ ਸ਼ਾਫਟਾਂ ਹੀ ਤੋੜੀਆਂ।
ਨਾਲੇ ਬਿਲਕੁਲ, ਹੁਣ 4x4 ਆ।
ਹਾਂ, ਹੁਣ ਐ ਵੀ ਗਿੱਲਾ ਸੁੱਕਾ ਦੇਖਣਾ ਨਹੀਂ ਹੈ ਕਿ ਨਹੀਂ।
ਪੱਕੀ ਗੱਲ।
ਹਾਂ, ਇਹ ਬਾਬਾ ਮਾਸਟਰਾਂ ਦੀ ਜਗ੍ਹਾ ਪੈਂਦੀ ਹੈ ਜੀ ਆਪਣੇ ਖਮਾਣੋ ਤੇ ਕਿੰਨੇ ਕਿਲੋਮੀਟਰ ਬਿੱਲੇ?
5 ਕਿਲੋ।
5 ਕਿਲੋਮੀਟਰ ਹੋਊਗਾ ਨਾ, 5-4 ਕਿਲੋਮੀਟਰ।
ਬਿਲਕੁਲ ਬਿਲਕੁਲ ਭਾਜੀ।
ਜਦੋਂ ਸਮਰਾਲੇ ਕਨੀ ਜਾਂਦੇ ਆ ਨਾ, ਤਾਂ ਮੰਡੇਰਾ ਪਿੰਡ ਆ ਜਿਹੜਾ, ਉਹ ਟੱਪ ਕੇ ਮਤਲਬ ਖਮਾਣੋ ਵਾਲਾ ਫਲਾਈਓਵਰ ਉਤਰਦੇ ਆ ਜਾਂ ਥੱਲੇ ਆਪਾਂ ਚੰਡੀਗੜ੍ਹ ਤੋਂ ਆਉਂਦੇ ਆ, ਬਸ ਉਹਤੇ ਥੋੜਾ ਜਿਹਾ 2 ਕਿਲੋਮੀਟਰ ਤੇ ਜਾ ਕੇ ਨਾ ਬਾਬਾ ਜੀ ਦਾ ਡੇਰਾ ਹੈ।
ਪਹਿਲਾਂ ਹਾਂ। ਬਿਲਕੁਲ।
ਬਹੁਤ ਬਾਈ ਸ਼ਰਧਾ ਪ੍ਰਤਾਪ ਕਰਨਾ, ਜੋ ਵੀ ਚੀਜ਼ ਬੰਦਾ ਕਹਿੰਦਾ ਕਹਿ ਦੇਵੇ ਬਸ ਵੀ ਪੂਰੀ ਹੁੰਦੀ ਆ ਮਨਕਾਮਨਾ ਉਹਦੀ। ਲਓ ਜੀ ਬਾਈ, ਪਹੁੰਚ ਗਏ ਆਪਣੇ ਪਿੰਡ। ਫੋਰਮੈਨ ਬਿੱਲੇ ਨੂੰ ਛੱਡ ਕੇ ਬਾਈ ਨੂੰ ਆਪਣੇ ਨੂੰ ਹਨਾ। ਬਹੁਤ ਬਾਈ ਸਾਡੀ ਪੁਰਾਣੀ ਯਾਰੀ ਆ ਨਾ, ਘੱਟੋ ਘੱਟ ਵੀ 15-16 ਸਾਲ ਦੀ ਸਾਡੀ ਹੈ ਨਾ ਯਾਰੀ ਆ। ਬਾਈ ਜਿਹੜਾ ਬਿੱਲਾ ਨਾ ਆਪਣੇ ਨਾਲ ਵੀਰ ਆ ਨਾ, ਹੁਣ ਤਾਂ ਚਲੋ ਇਹ ਗੱਡੀਆਂ ਦੀ ਲਾਈਨ 'ਚ ਪੈ ਗਿਆ। ਜਦੋਂ ਨਾ ਮੇਰੇ ਅੱਖ ਤੇ ਸੱਟ ਲੱਗੀ ਦੀ ਆ ਨਾ, ਟੈਨ ਵੱਜੀ ਦੀ, ਇਹ ਮੇਰੇ ਨਾਲ ਤਾਂ ਉਹ ਸੀਜ਼ਨ। ਬਸ ਇਹਦਾ ਜਾਤੇ ਇਹੋ ਜਿਹਾ ਮਨ ਇਹਦਾ ਭੜਕਿਆ, ਕਹਿੰਦਾ ਯਾਰ ਨਿੰਦਰਾ ਪਹਿਲੇ ਸੀਜ਼ਨ ਮੈਂ ਤੇਰੇ ਨਾਲ ਗਿਆ ਵੀ ਪਹਿਲੇ ਸੀਜ਼ਨ ਨਾ ਸੱਟ ਜੀ ਲੱਗੀ ਤੇਰੇ, ਜਾਤੇ ਕਹਿੰਦਾ ਵੀ ਮਨ ਹੋਰੇ ਤਰ੍ਹਾਂ ਦਾ ਹੋ ਗਿਆ ਨਾ ਵੀ ਯਾਰ ਨਹੀਂ ਛੱਡ ਪਰੇ, ਕੰਮ ਨਹੀਂ ਕਰਨਾ ਹੈਗਾ। ਫਿਰ ਤੁਹਾਨੂੰ ਪਤਾ ਹੀ ਆ ਬਾਈ ਹੋਏ ਜਾਂਦਾ ਨਾ, ਕੋਈ ਵੀ ਚੀਜ਼ ਆ ਵੀ ਬੰਦੇ ਦੇ ਮਨ ਨੂੰ ਜਾਂ ਲੱਗ ਗਈ ਫਿਰ ਉਹ ਕਰਦੀ ਆ। ਬਾਕੀ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਹਨਾ ਲੱਖ ਲੱਖ ਮੁਬਾਰਕਾਂ। ਸਾਡੇ YouTube family ਨੂੰ ਜਿਹੜੀ ਆਪਣੇ ਨਾਲ ਨਾ Facebook family ਸਾਰੇ ਜੁੜੀ ਹੋਈ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ। ਬਾਕੀ ਜਿਹੜੇ ਨਵੇਂ ਚੈਨਲ ਨੂੰ ਸਾਡੇ ਨੂੰ ਇੰਨੀ ਸਪੋਰਟ ਦਿੱਤੀ ਆ ਨਾ, ਉਹਦਾ ਵੀ ਬਹੁਤ ਧੰਨਵਾਦ ਕਰਦੇ ਆ। ਚਲੋ ਬਾਕੀ ਜੋ ਮਹਾਰਾਜ ਨੇ ਹਨਾ ਅੱਜ ਦਿਨ ਤਾਂ ਬਹੁਤ ਸੋਹਣਾ, ਮੈਂ ਕਹਿੰਦਾ ਵੀ ਪਹਿਲਾਂ ਪਿੰਡ ਗੁਰੂ ਘਰ ਆ, ਉੱਥੇ ਹਨਾ ਸਵੇਰੇ ਸਵੇਰੇ ਜਿਹੜਾ ਗੁਰੂ ਜੀ ਦੇ ਦਰਸ਼ਨ ਕਰੇ ਮਹਾਰਾਜ ਦੇ ਹਨਾ, ਉੱਥੇ ਟੇਕ ਕੇ ਮੱਥਾ, ਫਿਰ ਬਾਬਾ ਮਸਤ ਰਾਮ ਜੀ ਦੇ ਪਹੁੰਚੇ, ਉੱਥੇ ਵੀ ਬਹੁਤ ਸੋਹਣਾ ਨਾ ਮੈਂ ਕਹਿੰਦਾ ਵੀ ਦਰਸ਼ਨ ਹੋਏ, ਵੀ ਗੱਲ ਛੱਡ ਦੋ। ਉਹਦੇ ਬਾਅਦ ਹੁਣ ਆਪਾਂ ਘਰੇ ਆ ਗਏ, ਉੱਥੇ ਵੀਰ ਆਪਣਾ ਮਿਲਿਆ ਤਾਂ ਹਨਾ ਅੰਕਲ ਜੀ ਜਿਹੜੇ ਇਟਲੀ 'ਚ ਆ, ਉਹਨਾਂ ਦੀ ਵੀਡੀਓ ਦੇਖਦੇ ਤੇ ਆਪਣੀ, ਉਹਨਾਂ ਦਾ ਵੀ ਬਹੁਤ ਧੰਨਵਾਦ ਆ। ਬਾਕੀ ਸਾਰੇ ਸੱਜਣ ਮਿੱਤਰਾਂ ਦਾ ਨਾ ਬਾਈ ਬਹੁਤ ਸਪੋਰਟ ਕਰੀ ਹੈ ਜਿਨ੍ਹਾਂ ਨੇ ਮੇਰੀ, ਮੈਂ ਕਹਿੰਦਾ ਮੈਂ ਦੇਣਾ ਨਹੀਂ ਉਹਨਾਂ ਦਾ ਦੇ ਸਕਦਾ। ਬਾਕੀ ਅੱਜ ਧੁੱਪ ਮੌਸਮ ਵਧੀਆ ਸਾਫ਼ ਤਾ, ਹੁਣ ਵੈਸੇ ਧੁੰਦ ਜੀ ਲੱਗ ਗਈ ਗਿਰਨ ਫੇਰ। ਉਹ ਦੇਖੋ ਧੁੰਦ ਲੱਗ ਗਈ ਗਿਰਨ, ਅੱਜ ਮੀਂਹ ਦੱਸਿਆ ਹੋਇਆ ਤਾ ਪਰ ਗੂਗਲ ਬਾਬੇ ਦੇ ਬੋਲ ਸੱਚ ਨਹੀਂ ਨਿਕਲੇ ਅੱਜ। ਧੁੰਦ ਥੋੜੀ ਥੋੜੀ ਲੱਗ ਗਈ ਫੇਰ ਪੈਣ।
ਅੱਜ ਹੋਊਗਾ ਧੁੰਦ ਦਾ ਹਨੇਰਾ, ਉਹ ਸਾਹਮਣੇ ਦੇਖੋ ਜਮੀ ਦਿਖਣ ਤੇ ਹਟ ਗਿਆ। ਮੌਸਮ ਵਧੀਆ ਹੋ ਗਿਆ ਕੱਲ ਤੇ ਹਨਾ, ਬਾਕੀ ਮਾਲਕ ਦੀ ਇੱਛਾ ਹਨਾ। ਠੰਡ ਵੀ ਜ਼ਰੂਰੀ ਆ ਬਾਈ, ਜਿਹੜੀਆਂ ਹੁਣ ਕਣਕਾਂ ਐ ਠੰਡ ਆ ਨਾ ਜ਼ਿਆਦਾ ਭਾਲਦੀਆਂ। ਜੇ ਠੰਡ ਕਿਤੇ ਨਾ ਪਈ, ਜਿਵੇਂ ਹੁਣ ਮੌਸਮ ਆ ਬਾਈ, ਕਣਕਾਂ ਦਾ ਤਾਂ ਐਮਪੀ ਦੇ ਵਿੱਚ ਨਾ ਜਿਵੇਂ ਕਣਕਾਂ ਛੇਤੀ ਪੱਕ ਕੇ ਖੜ ਜਾਣਗੀਆਂ। ਐਮਪੀ 'ਚ ਬਾਈ ਕਣਕਾਂ ਪੱਕਣ ਦਾ ਪਹਿਲਾਂ ਹੀ ਰੀਜਨ ਆ ਨਾ, ਜਿਵੇਂ ਹੁਣ ਬਿਜਾਈ ਆ ਉਹ ਤਾਂ ਆਪਣੇ ਨਾਲੇ ਹੋਈ ਆ, ਹਜੇ ਆਪਣੇ ਹਲਕਾ ਝੋਨੇ ਦਾ ਸੀਜ਼ਨ ਚੱਲਦਾ ਤਾ, ਜਦੋਂ ਸੋਆਬੀਨ ਵੱਢ ਹੋ ਗਈ ਦੀ ਨਾ, ਉਹਨੇ ਦੇਖ ਲਓ ਕੱਦੀਆਂ ਕਣਕਾਂ ਬੀਜੀਆਂ ਹੋਈਆਂ। ਕੁਛ ਪਹਿਲਾਂ ਉਹ ਵੀ ਫਰਕ ਪੈ ਜਾਂਦਾ ਤਾਂ 5-7 ਦਿਨ ਦਾ, ਉਹਦੇ ਬਾਅਦ ਜਿਹੜਾ ਹਨਾ ਵੀ ਗਰਮੀ ਦਾ ਉਹ ਵੀ ਫਰਕ ਪੈ ਜਾਂਦਾ, ਉਹਦੇ ਕਰਕੇ ਕਣਕਾਂ ਉੱਥੇ ਪਹਿਲਾਂ ਆ ਜਾਂਦੀਆਂ। ਤਾਂ ਕਰਕੇ ਵੀ ਮਹਾਰਾਜ ਰੱਖੇ ਹਨਾ ਪੰਜਾਬ ਦੇ ਕਿਸਾਨਾਂ ਤੇ ਵੇਖਣੇ ਮਿਹਰ ਭਰਿਆ ਹੱਥ। ਠੰਡ ਮਾੜੀ ਮੋਟੀ ਤਾਂ ਬਾਈ ਜ਼ਰੂਰੀ ਆ ਹਨਾ, ਵੀ ਪੈਣੀ ਚਾਹੀਦੀ ਆ, ਨਹੀਂ ਤਾਂ ਤੁਹਾਨੂੰ ਪਤਾ ਵੀ ਕਣਕਾਂ ਨੂੰ ਠੰਡ ਲਾਜ਼ਮੀ ਚਾਹੀਦੀ ਆ। ਆਪਾਂ ਜੰਮੂ 'ਚ ਗਏ ਤੇ ਉਦੋਂ ਤਰੀਕ ਤੇ ਹਨਾ, ਉੱਥੇ ਬਾਈ ਕਣਕਾਂ ਦੇ ਲੋ ਬੀਜੀਆਂ ਨੂੰ ਡੇਢ ਡੇਢ ਦੋ ਦੋ ਮਹੀਨੇ ਹੋ ਗਏ, ਥੋੜ੍ਹੀਆਂ ਥੋੜ੍ਹੀਆਂ ਕਣਕਾਂ। ਹੁਣ ਅਮਨਦੀਪ ਬਾਈ ਦਾ ਕੱਲ ਪਰਸੋਂ ਜੇ ਫੋਨ ਆਇਆ ਤਾਂ ਕਹਿੰਦਾ ਨਿੰਦਰ ਵੀਰੇ ਹੁਣ ਤਾਂ ਆਪਣੇ ਤੇ 70-80 ਕਿਲੋਮੀਟਰ ਤੇ ਨਾ ਵੀ ਬਰਫ਼ ਪਈ ਹੋਈ ਆ, ਬਹੁਤ ਵਧੀਆ ਮਾਹੌਲ ਬਣਿਆ, ਟੂਰਿਸਟ ਕਹਿੰਦਾ ਬਹੁਤ ਆ ਰਿਹਾ, ਜ਼ਰੂਰ ਘੁੰਮ ਕੇ ਜਾਓ। ਮੈਂ ਕਿਹਾ ਯਾਰ ਸਮਾਂ ਇਜਾਜ਼ਤ ਨਹੀਂ ਦਿੰਦਾ, ਬਾਕੀ ਦੇਖਾਂਗੇ ਨਾ ਜੇ ਟਾਈਮ ਨਿਕਲਿਆ ਤਾਂ ਜ਼ਰੂਰ ਵੀਰੇ ਕੋਲੇ, ਅਮਨਦੀਪ ਕੋਲੇ ਜਾ ਕੇ ਆਉਣਾ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।